PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਖਟਕੜ ਕਲਾਂ ਲੈ ਚੱਲਦੇ ਹਾਂ, ਜਿੱਥੇ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ team doctor Daljit Singh Cheema, professor Prem Singh Chandumajra, doctor Sukhwinder Kumar Sukhi ਵਿਧਾਇਕ ਬੰਗਾ, ਜਥੇਦਾਰ ਮਹਿੰਦਰ ਸਿੰਘ ਹੁਸੈਨਪੁਰ ਤੇ ਆਪਣੇ ਹੋਰ ਕਈ ਸੀਨੀਅਰ ਆਗੂਆਂ ਸਮੇਤ ਪੁੱਜੇ, ਜਿਨ੍ਹਾਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਉਪਰੰਤ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਆਖਿਆ ਕਿ ਦਿੱਲੀ ਵਿੱਚ ਸ਼ਰਾਬ ਦਾ ਸਭ ਤੋਂ ਵੱਡਾ ਘੁਟਾਲਾ ਹੋਇਆ ਹੈ ਅਤੇ ਜਿਸ ਤਰ੍ਹਾਂ ਇਹ ਘਪਲਾ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੇ ਕੀਤਾ ਹੈ, ਉਸੇ ਹੀ ਤਰਜ਼ ਤੇ ਪੰਜਾਬ ਵਿੱਚ ਵੀ ਐਕਸਾਈਜ਼ ਘੁਟਾਲਾ ਹੋਇਆ ਹੈ, ਜਿਸ ਸੰਬੰਧੀ ਮੀਟਿੰਗਾਂ ਵੀ ਦਿੱਲੀ ਵਿੱਚ ਹੋਈਆਂ, ਪਰ ਉੱਥੋਂ ਦੇ ਮੁੱਖ ਮੰਤਰੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ, ਇਸ ਗੱਲ ਦੀ ਕੋਈ ਸਮਝ ਨਹੀਂ ਆ ਰਹੀ। ਉਹਨਾਂ ਕਿਹਾ ਕਿ ਅੱਜ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੀ ਥਾਂ ਕੇਜਰੀਵਾਲ ਨੂੰ ਬਚਾਉਣ ਲਈ ਦਿੱਲੀ ਜਾ ਕੇ ਬੈਠਾ ਹੈ, ਜਦੋਂ ਕਿ ਆਮ ਆਦਮੀ ਪਾਰਟੀ ਨੇ ਇਹਨਾਂ ਸ਼ਹੀਦਾਂ ਦੇ ਨਾਮ ਤੇ ਹੀ ਲੋਕਾਂ ਕੋਲੋਂ ਵੋਟਾਂ ਮੰਗੀਆਂ ਸਨ ਤੇ ਅੱਜ ਉਹਨਾਂ ਨੂੰ ਭੁੱਲ ਗਏ ਹਨ। ਉਹਨਾਂ ਨੇ ਹੋਰ ਕੀ ਕਿਹਾ, ਆਓ ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਸਭ ਤੋਂ ਪਹਿਲੇ ਆ ਜਿਹੜਾ ਘੁਟਾਲਾ ਹੋਇਆ, ਅਸੀਂ ਅਕਾਲੀ ਦਲ ਨੇ ਅਹ, ਦੱਸਿਆ ਸੀ, ਸਭ ਤੋਂ ਵੱਧ ਵੱਡਾ ਘੁਟਾਲਾ ਜੇ ਸ਼ਰਾਬ ਦਾ ਕੀਤਾ ਦਿੱਲੀ ਹੋਇਆ, ਕੇਜਰੀਵਾਲ ਨੇ ਆਪ ਕੀਤਾ, ਤੇ ਉਹਦੇ ਬਾਅਦ ਜਿਹੜਾ ਘੁਟਾਲਾ ਹੋਇਆ ਉਹ ਪੰਜਾਬ 'ਚ ਕੀਤਾ ਉਹਨਾਂ ਨੇ। ਕੋਈ ਚੀਜ਼ ਮੀਟਿੰਗਾਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ ਸੀ, ਪੰਜਾਬ ਦੇ ਘੁਟਾਲੇ ਦੀ ਮੀਟਿੰਗਾਂ ਹੋਈ। ਮੈਂ ਦਿਨ ਵੀ ਦੱਸਿਆ ਸੀ, ਡੇਟ ਵੀ ਦੱਸੀ ਸੀ, ਕਿਹੜੇ ਕਿਹੜੇ ਬੰਦੇ ਉੱਥੇ ਸੀ ਉਹ ਦੱਸੇ ਸੀ। ਪਰ ਮੈਂ ਹੈਰਾਨ ਹੈ ਕਿ ਦਿੱਲੀ ਤਾਂ ਕੇਜਰੀਵਾਲ ਫੜ ਲਿਆ ਤੇ ਭਗਵੰਤ ਮਾਨ ਕਿਉਂ ਨਹੀਂ ਫੜਿਆ ਜਾ ਰਿਹਾ? ਕਿਤੇ ਕੋਈ ਫਿਕਸ ਮੈਚ ਤਾਂ ਨਹੀਂ?
ਸੁਖਬੀਰ ਜੀ,
ਭਗਵੰਤ ਮਾਨ ਨੂੰ ਤੇ ਐਕਸਾਈਜ਼ ਪੁਲਿਸ ਇੱਥੇ ਹੀ ਫੜਨਾ ਚਾਹੀਦਾ ਇਮੀਡੀਏਟਲੀ, ਕਿਉਂਕਿ ਦਿੱਲੀ ਤੋਂ ਵੱਡਾ ਘੁਟਾਲਾ ਪੰਜਾਬ 'ਚ ਹੋਇਆ, ਭਗਵੰਤ ਮਾਨ ਸਰਕਾਰ ਨੇ ਕੀਤਾ।
ਸੁਖਬੀਰ ਜੀ, ਅੱਜ ਜਿੱਥੇ ਸ਼ਰਧਾਂਜਲੀ ਦੇਣ ਆਏ ਹੋ, ਉੱਥੇ ਇੱਕ ਹੋਰ ਦੁਖਦ ਖਬਰ ਸਾਹਮਣੇ ਆ ਰਹੀ ਹੈ ਵੀ ਸੀਐਮ ਸਾਹਿਬ ਦੇ ਖੁਦ ਦੇ ਸ਼ਹਿਰ ਸੰਗਰੂਰ ਦੇ ਵਿੱਚ ਸ਼ਰਾਬ ਪੀ ਕੇ ਮੌਤਾਂ ਦੀ ਗਿਣਤੀ ਵੀਹ ਹੋ ਗਈ।
ਮੈਂ ਉਹੀ ਉਹੀ ਕਹਿ ਰਿਹਾ, ਬੜੀ ਦੁੱਖ ਦੀ ਘਟਨਾ ਹੈ। ਦੇਖੋ, ਮੁੱਖ ਮੰਤਰੀ ਦੇ ਆਪਣਾ ਹਲਕਾ ਹੈ, ਮੁੱਖ ਮੰਤਰੀ ਨੂੰ ਕੋਈ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਤੇ ਜਿਹੜੇ ਇੱਕੀ ਲੋਕਾਂ ਦੀ ਸ਼ਹਾਦਤ, ਜ਼ਿੰਮੇਵਾਰ ਤਾਂ ਸਰਕਾਰ ਹੈ, ਇਹਨਾਂ ਦੀ ਨਲਾਇਕੀ ਹੈ। ਸਹੀ ਮਾਇਨੇ ਤੇ ਅੱਜ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ।
ਮੈਂ ਕਿ- ਆਪਾਂ ਸੋਚ ਹੀ ਨਹੀਂ ਸਕਦਾ ਕੋਈ ਪੰਜਾਬੀ ਕਿ ਸਾਡਾ ਮੁੱਖ ਮੰਤਰੀ ਹੈ ਕੋਈ। ਭਗਵੰਤ ਮਾਨ ਤਾਂ ਕਹਿਣ ਦੇ ਲਾਇਕ ਹੀ ਨਹੀਂ ਹੈ, ਉਹਨੂੰ ਕੋਈ ਫਿਕਰ ਹੀ ਨਹੀਂ ਹੈ। ਦੇਖੋ, ਅੱਜ ਸ਼ਹੀਦਾਂ ਨੂੰ ਸ਼ਹੀ- ਆਪਣੇ ਯਾਦ ਕਰਨ ਦਾ ਦਿਨ ਹੈ, ਉਹ ਕੇਜਰੀਵਾਲ ਨੂੰ ਯਾਦ ਕਰਨ ਵਾਸਤੇ ਦਿੱਲੀ ਬੈਠਾ ਹੈ। ਆਹ ਤਾਂ ਫਰਕ ਹੈ, ਇਹਨਾਂ ਦੀ ਸੋਚ ਦਾ ਫਰਕ ਹੈ। ਨਾ ਉਹਨਾਂ ਨੇ ਵੋਟਾਂ ਲਿੱਤੀਆਂ ਸ਼ਹੀਦਾਂ ਦੇ ਨਾਂ ਤੇ, ਉਹਨਾਂ ਨੇ ਵੋਟਾਂ ਲਿੱਤੀਆਂ, ਪਰ ਸਭ ਤੋਂ ਵੱਧ ਅਪਮਾਨ ਜੇ ਸ਼ਹੀਦਾਂ ਦਾ ਕੀਤਾ ਆ- ਆਮ ਆਦਮੀ ਪਾਰਟੀ ਨੇ।
ਕਿਹਾ ਜਾਂਦਾ ਸੀ।
Sir, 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 B J P ਦਾ ਸਮਝੌਤੇ ਦੀ ਗੱਲ।